ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਟਾਈਮ ਸੀਗਾ ਇੱਥੇ 3, 3:15 ਹੋਏ ਤੇ ਸ਼ਾਇਦ 3:30, ਇੱਥੇ 3:30 ਦਾ ਟਾਈਮ ਸੀ, ਹਾਂਜੀ। ਤੇ ਇੱਥੇ ਮੈਂ ਲੱਗੀ ਸੀਗੀ ਸਬਜ਼ੀ ਕੱਟਣ ਤੇ ਜਨਰੇਟਰ ਚੱਲੀ ਜਾਂਦਾ ਸੀਗਾ, ਜਿਵੇਂ ਤੁਸੀਂ ਸੁਣੇ ਲਿਆ ਮੂਹਰੇ। ਤੇ ਜਨਰੇਟਰ ਚੱਲਦਾ ਸੀ ਸ਼ਾਇਦ ਆਪਣਾ 12 ਕੁ ਵਜੇ ਦਾ ਜਨਰੇਟਰ ਚੱਲਦਾ ਸੀ। ਤੇ ਹੁਣ ਦੇਖੋ ਪਤਾ ਨਹੀਂ ਕਦੋਂ ਬੰਦ ਹੋਊਗਾ। ਤੇ ਮੈਂ ਇਸੇ ਵੇਟ 'ਚ ਸੀਗੀ ਵੀ ਕਦੋਂ ਜਨਰੇਟਰ ਬੰਦ ਹੋਵੇ ਤੇ ਕਦੋਂ ਆਪਾਂ ਵੀਡੀਓ ਸ਼ੁਰੂ ਕਰੀਏ। ਤੇ ਬਟ ਫਿਰ ਮੈਨੂੰ ਆਖਰ ਕਰਨੀ ਪਈ। ਫਿਰ ਮੈਂ ਕਿਹਾ ਹੁਣ ਤਾਂ ਦਿਨ ਖਤਮ ਹੋ ਚੱਲਿਆ, ਫਿਰ ਤੁਹਾਡੇ ਨਾਲ ਕਦੋਂ ਗੱਲਬਾਤ ਕਰਾਂਗੇ ਤੇ ਕਦੋਂ ਵੀਡੀਓ ਬਣਾਵਾਂਗੇ ਤੇ ਕਦੋਂ ਕੰਮ ਕਰਾਂਗੇ, ਹੈ ਨਾ। ਤੇ ਹੁਣ ਜਨਰੇਟਰ ਬੰਦ ਹੋ ਗਿਆ।
ਲਓ ਜੀ, ਹੁਣ ਜਨਰੇਟਰ ਬੰਦ ਹੋਇਆ, ਯਾਨੀ 12 ਵਜੇ ਦਾ ਚੱਲਦਾ, ਹੁਣ ਬੰਦ ਹੋ ਗਿਆ। ਹੁਣ ਵੀ 3:38 ਹੋ ਗਏ। ਹੁਣ ਵੀ ਹਾਲੇ ਮੇਰੇ ਕੰਨ ਭਾਂ ਭਾਂ ਕਰੀ ਜਾਣੇ ਆ। ਮੈਨੂੰ ਆਪਦੇ ਆਪ ਨੂੰ ਐਂ ਲੱਗਦਾ ਮੈਂ ਬਹੁਤ ਉੱਚੀ ਬੋਲਦੀ ਹਾਂ। ਹੁਣ ਤਾਂ ਉਹ ਆਦਤ ਜੀ ਬਣ ਗਈ ਹੈ ਨਾ। ਜਦੋਂ ਜਨਰੇਟਰ ਚੱਲਣੋਂ ਬੰਦ ਹੋ ਜਾਊਗਾ ਨਾ, ਮੈਨੂੰ ਲੱਗਦਾ ਫੇਰ ਆਦਤ ਵਿਗੜੂਗੀ, ਕਿਉਂਕਿ ਹੁਣ ਜਿੰਨਾ ਟਾਈਮ ਜਨਰੇਟਰ ਚੱਲਦਾ ਕਿਸੇ ਨੇ ਨਹੀਂ ਬੋਲਣਾ ਹੁੰਦਾ, ਹੈ ਨਾ। ਜੇ ਕੋਈ ਬੋਲਦਾ ਵੀ ਇੱਕ ਦੂਜੇ ਨੂੰ ਇੱਕ ਦੂਜੇ ਦੀ ਗੱਲ ਨਹੀਂ ਸੁਣਦੀ। ਇੰਨਾ ਰੋਜ਼ ਬੱਦਲ ਬਣ ਕੇ ਰਹਿੰਦਾ, ਮੀਂਹ ਪੈਂਦਾ ਨਹੀਂ। ਇੱਕ ਗੁਰਪ੍ਰੀਤ ਨਾਂ ਦੀ ਆਈਡੀ ਤੋਂ ਭੈਣ ਕਹਿੰਦੇ ਹੁੰਦੇ ਆ ਵੀ ਭੈਣੇ ਸਾਡੇ ਵੀ ਮੀਂਹ ਨਹੀਂ ਪਿਆ। ਭੈਣੇ ਤੁਹਾਡਾ ਏਰੀਆ ਕਿਹੜਾ, ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਮੈਂ ਨਾਲ ਨਾਲ ਛੱਲੀ ਖਾਂਦੀ ਸੀ, ਇੱਕੋ ਹੀ ਕੰਮ ਹੁੰਦਾ, ਜਾਂ ਛੱਲੀ ਖਾ ਹੋਊਗੀ ਜਾਂ ਸਬਜ਼ੀ ਕੱਟ ਹੋਊਗੀ। ਹੁਣ ਛੱਲੀ ਠੰਡੀ ਹੋ ਗਈ, ਭੁੰਨੀਆਂ ਨਿਆਣਿਆਂ ਨੇ ਭੁੰਨੀਆਂ ਸੀ। ਫਿਰ ਠੰਡੀ ਹੋ ਗਈ, ਬਾਅਦ ਚ ਗਰਮ ਚਾਹ ਨਾਲ ਖਾਓ।
ਲਓ ਜੀ, ਚਾਹ ਬਣ ਗਈ। ਚਾਹ ਨਾਲ ਕੀ ਆ ਇਹ? ਕੀ ਹੈ ਇਹਦਾ ਨਾਂ? ਪਤਾ ਨਹੀਂ,
ਬਗਾਨਾ ਪਾਸਤਾ।
ਪਤਾ ਨਹੀਂ ਕਿਹੜਾ ਪਾਸਤਾ।
ਬਗਾਨਾ ਪਾਸਤਾ।
ਭਾਂਡੇ 'ਚ ਪਤਾ ਮੈਨੂੰ ਕਿਹੜੇ 'ਚ ਦਿੱਤਾ, ਦਿਖਾਵਾਂ ਤੁਹਾਨੂੰ?
ਜਮੀ ਖਾਂਦੇ ਜਮੀ।
ਜਮੀ ਤਾਂ ਉੱਕਣੇ ਪਈ ਆ, ਜਮੀ ਤਾਂ ਖਾਧੀ ਹੋਈ ਨਹੀਂ।
ਜਮੀ ਖਾਂਦੇ।
ਪਤੀਲਾ ਹੀ ਫੜਾਤਾ ਮੈਨੂੰ, ਆਪ ਖਾਂਦਾ ਸੀ ਬੈਠਾ, ਉੱਕਣੇ ਹੁਣ ਮੈਨੂੰ ਫੜਾਤਾ।
ਹਾਂ,
ਆ ਚਾਹ ਪਾ ਉੱਧਰ ਦੀ ਸਾਡੀ।
ਕਾਫੀ ਬਣੀ
ਮੈਂ ਨਹੀਂ ਕੌਫੀ ਪੀਣੀ।
ਚਾਹ ਪਾ ਦੇ ਮੰਮੀ ਉੱਧਰ ਨਸ਼ੇੜੀ ਦੇ।
ਲੱਸੀਆਂ ਛੱਲੀਆਂ ਖਾ ਖਾ ਮੇਰੇ ਸਰਾਣੇ ਢੇਰ ਲਾਇਆ ਹੈ। ਫੜੇ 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 ਫੜੇ, ਕੋਈ ਰੌਲਾ ਪਾ ਦੇ।
ਇੰਨੀ ਚਾਹ ਥੋੜੀ। ਇਹ ਤੁਸੀਂ ਕਿਉਂ ਕਰਦੇ ਹੁੰਦੇ ਹੋ?
ਕੀ?
ਚਾਹ ਕਿਉਂ ਪੀਂਦੇ ਹੁੰਦੇ ਹੋ ਤੁਸੀਂ?
ਕਿਉਂ ਚਾਹ ਚਾਹ ਹੀ ਪੀਣੀ ਹੋਈ ਹੈ?
ਸਸਤੇ ਨਸ਼ੇ।
ਅੜੇ ਚਾਹ ਪੀਣ ਤੋਂ ਨੀ ਰੋਕੀਦਾ ਹੁੰਦਾ।
ਇਹ ਤਾਂ ਜਾਂਦੇ ਜਾਂ
ਇੱਕ ਵਾਰੀ ਮੈਂ ਚਾਹ ਹਨਾ, ਮੈਂ ਕਿਹਾ ਮੈਂ ਸਵੇਰੇ ਉੱਠ ਕੇ ਮੈਨੂੰ ਗਾਲਾਂ ਪੈਂਦੀਆਂ ਸੀ,
ਇਹ ਤਾਂ ਜਾਂਦੇ ਜਾਂਦੇ ਬੈਲ ਲਾ ਗਏ ਤੀ। ਇਹ ਪਹਿਲਾਂ
ਮੈਨੂੰ ਗਾਲਾਂ ਪੈਂਦੀਆਂ, ਤੂੰ ਚਾਹ ਪੀਂਦੀ ਆ ਤਾਂ ਤੇਰਾ ਸਿਰ ਦੁਖਦਾ, ਤੂੰ ਐਂ ਕਰਦੀ ਤੂੰ ਐਂ ਕਰਦੀ। ਪਰ ਮੈਂ ਸਵੇਰ ਤੋਂ ਉੱਠ ਕੇ ਹੀ ਚਾਹ ਨਹੀਂ ਪੀਤੀ ਹਨਾ। 11 ਕੁ ਵਜੇ ਨੂੰ ਮੇਰੀ ਉਹ ਹਾਲਤ ਹੋ ਗਈ, ਮਤਲਬ ਚਾਹ ਨਹੀਂ ਪੀਤੀ, ਦੁੱਧ ਪੀ ਲਿਆ, ਫਿਰ ਉਸ ਤੋਂ ਬਾਅਦ ਰੋਟੀ ਵੀ ਖਾ ਲਈ ਦਹੀਂ ਨਾਲ ਸਬਜ਼ੀ ਨਾਲ ਹਨਾ, ਖਾਲੀ ਚਾਹ ਨਹੀਂ ਪੀਤੀ। ਹਾਏ ਰੱਬਾ, 11 ਵਜੇ ਨਹੀਂ ਸੀ ਹਨਾ, 11 ਵਜੇ ਨੂੰ ਮੇਰੀ ਹਾਲਤ ਦੇਖਣ ਵਾਲੀ ਹੋ ਗਈ ਸੀ। ਮੈਂ ਕੀ ਹੋ ਗਿਆ ਮੈਨੂੰ, ਐ ਹੋ ਗਈ ਪਾਗਲ, ਸਿਰ ਦੁਖੇ ਹੋ ਦੁਖੇ। ਫੇਰ ਆਪਦੇ ਹੱਥ ਨਾਲ ਚਾਹ ਬਣਾਉਂਦੇ ਫਿਰ ਨੇ, ਚਾਹ ਪੀ ਲਾ, ਚਾਹ ਪੀ ਲਾ ਭਾਈ, ਤੂੰ ਨਾ ਚਾਹ ਛੱਡੀ। ਹੂੰ।
ਇਹ ਤਾਂ ਡੰਗਰਾਂ ਵਾਲੇ ਵੀ ਚਾਹ।
ਜਦੋਂ ਆਪਣੀ ਲੂਸਨ ਪਹਿਲੀ ਵਾਰੀ ਸੂਈ ਸੀ ਸਰਦੀਆਂ 'ਚ, ਉਹ ਥੋੜ੍ਹੀ ਜਿਹੀ ਪਹਿਲੜ ਕਰਕੇ ਨਾ ਥੋੜ੍ਹੀ ਜਿਹੀ ਉਹ ਕਰਦੀ ਹੁੰਦੀ ਸੀ, ਹਰਕਤ ਜੀ ਮੰਨਦੀ ਸੀ ਤੇ ਥੋੜ੍ਹਾ ਜਿਹਾ ਕਾਹਨੂੰ ਬਾਹਲਾ ਹੀ ਕਰਦੀ ਸੀ, ਬਾਹਲਾ ਡਾਂਸ ਕਰਦੀ ਸੀ। ਉਹਦੀ ਰੀਲ ਤੁਹਾਡੇ ਨਾਲ ਸ਼ੇਅਰ ਕਰੂੰਗੀ, ਹੈਗੀ ਉਹਦੀ ਰੀਲ ਪਈ ਹੈ ਨਾ, ਉਦੋਂ ਆਪਣਾ ਦੂਜਾ ਚੈਨਲ ਸੀਗਾ। ਭਾਈ ਇਹਨਾਂ ਨੇ ਮੈਂ ਸੁੱਤੀ ਉੱਠਦੀ ਨੂੰ ਆ ਜਾ ਧਾਰਾਂ ਚੋਈਏ, ਇਹ ਆਪ ਤਾਂ ਪੀਂਦੇ ਨੇ 7-8 ਵਜੇ ਚਾਹ, ਤੇ ਮੇਰੇ ਵਰਗਾ ਸੁੱਤਾ ਉੱਠਦੀ ਸਾਰ ਚਾਹ ਪੀਣ ਵਾਲਾ ਬੰਦਾ, ਮੈਂ ਉੱਥੇ ਐਂ ਕਰੀ ਜਾਇਆ ਕਰ। ਮੈਂ ਚਾਹ ਰੱਖ ਕੇ ਜਾਣੀ ਗੈਸ ਤੇ, ਨਾਲ ਠਾਲ ਕੇ ਜਾਣਾ ਬੇਟੇ ਨੂੰ ਵੀ ਉੱਠ ਖੜ ਪੁੱਤ, ਮੈਨੂੰ ਚਾਹ ਦੇ ਜਾ ਪਾ ਕੇ ਡੋਂਗੇ 'ਚ। ਮੈਂ ਮੱਝ ਮੂਹਰੇ ਖੜੀ ਨੇ ਚਾਹ ਪੀਣੀ।
ਕਾਮਲੀ ਹੋਊ ਇਹ।
ਪੱਕਾ ਅਮਲੀ, ਮੈਂ ਲੱਛੂ ਅਮਲੀ। ਮੀਂਹ ਪੈਂਦਾ ਭਾਈ ਰੱਬ ਹੌਲੀ ਹੌਲੀ, ਬਸ ਭਾਬੀਆਂ ਤੋਂ ਡਰਦਾ ਡਰਦਾ।
ਕਿੱਥੇ ਪੈਂਦਾ?
ਪਤਾ ਨਹੀਂ ਘਰੇ।
ਲੈ ਓ ਕਾਲੀ ਬੱਦਣੀ ਦਾ ਵਿਆਹ ਹੁੰਦਾ, ਕਹਿੰਦਾ ਮੈਂ ਨਹੀਂ ਡਰਦਾ ਭਾਬੀਆਂ ਤੋਂ। ਵੱਧ ਗਿਆ, ਕਹਿੰਦਾ ਮੈਂ ਨਹੀਂ ਡਰਦਾ।
ਨਿੱਕੀ ਨਿੱਕੀ ਕਾਈ ਦਾ ਮੀਂਹ ਤੇ ਪੈਂਦਾ, ਲੱਗੀਆਂ ਸੌਣ ਦੀਆਂ ਝੜੀਆਂ, ਫਸਲਾਂ ਖਾਣ ਹਲਾਰੇ।
ਦਾ ਲੱਗੀਆਂ ਸੌਣ ਦੀਆਂ ਝੜੀਆਂ ਪੀਂਘਾਂ ਲੈਣ। ਅੱਛਾ ਫਸਲਾਂ ਕਹਿੰਦੇ ਹੁੰਦੇ ਇਹ ਉਹ ਹੁੰਦੀ ਸੀ ਨਾ।
ਹਾਂ, ਫਸਲਾਂ ਲੱਗਦਾ।
ਵੱਧ ਗਿਆ। ਕਹਿੰਦਾ ਮੈਨੂੰ ਮਿਹਣੇ ਮਾਰਦੀ ਆ, ਭਾਬੀ ਤੋਂ ਡਰਦਾ। ਉੱਠ ਕੇ ਡਰਦਾ ਹੀ ਆ ਭਾਬੀਆਂ ਤੋਂ।
ਆਇਆ ਸਾਉਣ ਦਾ ਮਹੀਨਾ।
ਤੀਆਂ ਦੀਆਂ ਬੋਲੀਆਂ ਸੁਣਾ ਦਿਓ ਤੁਸੀਂ। ਆ ਸੁਣਾਇਓ ਦੋ ਕੁ ਬੋਲੀਆਂ, ਇਹਨਾਂ ਨੂੰ ਬੋਲੀਆਂ ਆਉਂਦੀਆਂ ਨੇ।
ਟਾਂਗਾ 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 ਪਤਲੂ ਐ ਰੁੱਸਦੀ ਜਿਵੇਂ ਜਾਂਦਾ ਸਵਰਗ ਤੇ।
ਮੈਂ ਪਹਿਲੀ ਵਾਰੀ ਸੁਣਿਆ, ਮੈਨੂੰ ਤਾਂ ਕਦੇ ਸੁਣਾਈ ਨਹੀਂ। ਸੱਚੀ ਆ ਗਿਆ ਮੀਂਹ ਵਧੀਆ। ਤੁਹਾਨੂੰ ਦਿਖਾ ਕੇ ਲੈ ਕੇ ਆਉਣੀ ਮੈਂ। ਮੈਂ ਪਿੱਛੇ ਟਾਇਰ ਲਾਈ ਬੈਠੀ ਸੀ। ਸੋਹਣਾ ਪੈਂਦਾ ਮੀਂਹ ਹੁਣ ਪਾ ਦੇ ਦੱਬ ਕੇ। ਪਹਿਲਾਂ ਪਾ ਆਂਦਾ, ਇੰਨੇ ਘੰਟੇ ਜਨਰੇਟਰ ਚੱਲ ਗਿਆ।
ਹੈਪੀ ਸਾਵਣ।
ਮੇਰਾ ਸੂਟ ਬਾਹਰੇ ਭਿੱਜੀ ਜਾਂਦਾ। ਚੱਲ ਉਹ ਤਾਂ ਕੰਮ ਵਾਲਾ ਹੀ ਹੈ, ਉਹ ਤਾਂ ਕੰਮ ਵਾਲਾ ਹੀ।
ਹੁਣ ਹੋ ਗਿਆ ਹੈਪੀ ਐ ਜਾ ਕੇ ਕਿਤੇ।
ਬੋਲੀ ਸੋਹਣੀ ਸੀਗੀ। ਬੋਲੀਆਂ ਪੰਜ ਸੱਤ ਬੋਲੀਆਂ ਸੁਣਾ ਦੋ ਤੀਆਂ ਦੀਆਂ, ਮੈਨੂੰ ਤਾਂ ਆਉਂਦੀਆਂ ਨਹੀਂ। ਆਹ ਬੋਲੀ ਮੈਨੂੰ ਪਹਿਲੀ ਵਾਰੀ ਸੁਣਾਈ ਆ ਅੱਜ।
ਸਾਉਣ ਦਾ ਮਹੀਨਾ।
ਨਹੀਂ ਤੁਹਾਨੂੰ ਬੋਲੀ। ਲਓ ਜੀ, ਆ ਗਏ ਆਪਾਂ ਕਿਚਨ 'ਚ ਤੇ ਕਿਚਨ 'ਚ ਆ ਕੇ ਮੈਂ ਪਹਿਲਾਂ ਭਾਂਡੇ ਧੋਤੇ, ਸਿੰਕ ਭਰਿਆ ਪਿਆ ਸੀ। ਅਸੀਂ ਚਾਰ ਜਾਣੇ ਆ, ਸਾਡੇ ਫਿਰ ਵੀ ਪਤਾ ਨਹੀਂ ਇੰਨੇ ਭਾਂਡੇ ਕਾਹਤੇ ਹੋ ਜਾਂਦੇ ਆ। ਤੇ ਨਾਲ ਮੈਂ ਰੱਖੀ ਦਾਲ। ਹਾਏ ਹਾਏ, ਦਾਲ ਤਾਂ ਤਕਰੀਬਨ ਰਿੱਝ ਜੀ ਹੋ ਗਈ। ਤੇ ਅੱਜ ਮੇਰੇ ਨਾਲ ਪਤਾ ਕੀ ਹੋਇਆ, ਤੇ ਰੋਜ਼ ਆਪਾਂ ਨੂੰ ਉਹੀ 2, 2:30, 3 ਕੁ ਵਜੇ ਫਿਕਰ ਨਹੀਂ ਪੈ ਜਾਂਦੀ ਵੀ ਹਾਏ ਕੀ ਬਣਾਈਏ ਕੀ ਬਣਾਈਏ, ਹਨਾ। ਤੇ ਅੱਜ ਮੈਂ ਸਵੇਰੇ ਜਦੋਂ ਜੁਝਾਰ ਦੀ ਰੋਟੀ ਬਣਾਈ ਨਾ, ਉਦੋਂ ਮੈਂ ਦਾਲ ਭਿਉਂਤੀ, ਹਨਾ। ਮੈਂ ਵੀ ਅੱਜ ਆਪਾਂ ਦਾਲ ਬਣਾਵਾਂਗੇ। ਤੇ ਅੱਜ ਤੋਰੀਆਂ ਵੀ ਸੁੱਖ ਨਾਲ ਬੰਬੀਆਂ ਲੱਗੀਆਂ ਆਈਆਂ। ਲਓ, ਤੇ ਹੁਣ ਆਪਾਂ ਦਾਲ ਵੀ ਬਣਾ ਲਈ। ਫਿਰ ਮੈਂ ਭਿਉਂਤੀ ਹੋਈ ਸੀਗੀ, ਮੈਂ ਐਵੇਂ ਖਰਾਬ ਹੋਊਗੀ। ਤੇ ਦਾਲ ਵੀ ਭਿਉਂ ਲਈ ਤੇ ਹੁਣ ਸਬਜ਼ੀ ਨੂੰ ਵੀ ਤੜਕਾ ਲਾਉਂਦੇ ਆ। ਸਬਜ਼ੀ ਨੂੰ ਤੜਕਾ ਲਾਉਣ ਤੋਂ ਪਹਿਲਾਂ ਆਪਾਂ ਉਹ ਕਰਦੇ ਆ, ਦਾਲ ਥੋੜੀ ਜਿਹੀ ਹੋਰ ਰਿੱਝ ਜੂ, ਆਹੋ ਕਰਨੇ ਆ। ਇੱਕ ਮਿੰਟ, ਆ ਉਹ ਕਰਨੇ ਆ ਮੈਂ, ਆਹਾ ਉਹ ਕਰਨੇ ਆ, ਕੀ ਹੁੰਦੇ ਨੇ ਇਹ ਫੂਲ ਮਖਾਣੇ। ਆ ਦੇਖੋ, ਇਹ ਉਦੋਂ ਮੈਂ ਪੈਕਟ ਮੰਗਵਾ ਲਿਆ ਸੀ ਤੇ ਨਾਲ ਬਦਾਮ ਲਿਆਂਦੇ ਸੀ ਤੇ ਨਾਲ ਇਹ ਪੈਕਟ ਲਿਆਂਦਾ। ਤੇ ਇਹਨਾਂ ਨੂੰ ਹੁਣ ਆਪਾਂ ਦੇਸੀ ਘਿਓ ਚ ਰੋਸਟ ਕਰਕੇ ਫਿਰ ਇਹਨਾਂ ਨੂੰ ਗ੍ਰਾਈਂਡ ਕਰਦੇ ਆ। ਇਹਨਾਂ ਨੂੰ ਆਪਾਂ ਕੈ ਕੁ ਦਿਨਾਂ ਦਾ ਰੋਸਟ ਕਰਕੇ ਰੱਖ ਸਕਦੇ ਆ, ਮੈਨੂੰ ਕਮੈਂਟ ਕਰਕੇ ਭੈਣੇ ਦੱਸਿਓ ਤੁਸੀਂ, ਹਨਾ। ਵੀ ਫਿਰ ਤਾਂ ਮੈਂ ਇਹਨਾਂ ਨੂੰ ਬੰਬੇ ਸਾਰੇ ਰੋਸਟ ਕਰ ਲਵਾਂ।
ਇੰਨਾ ਤੇ ਬਹੁਤ। ਮੈਂ ਪਹਿਲਾਂ ਕਰੇ ਸੀ, ਕਈ ਦਿਨ ਹੋ ਗਏ, ਜਿੱਦਣ ਜ਼ਹਿਰ ਦਾ ਚਸ਼ਮਾ ਬਣਨਾ ਦਿੱਤਾ ਸੀ, ਕੈ ਤਰੀਕ ਸੀਗੀ ਪਤਾ ਨਹੀਂ, ਸ਼ਾਇਦ ਸੀਗੀ ਇੱਕ ਤਰੀਕ ਲਿਆਂਦੇ ਨੇ, ਮੈਂ ਉਦਣ ਹੀ ਕਰੇ ਸੀ। ਉਦਣ ਕਰਤੇ 3 ਦਿਨ ਦੇ, 4 ਅੱਜ ਮੁੱਕੇ, ਕੱਲ ਮੁੱਕ ਗਏ ਹਨਾ 4 ਨੂੰ, ਉਹੀ 3-4 ਦਿਨ ਦੇ ਕਰਤੇ ਸੀ। 3-4 ਦਿਨ ਦੇ ਅੱਜ ਕਰ ਲੈਂਦੇ ਆ। ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਆਪਾਂ ਹਫ਼ਤੇ ਖੰਡ ਦੇ ਕਰ ਕੇ ਰੱਖ ਸਕਦੇ ਆ। ਉਹ ਚ ਪਾ ਲਿਆ ਡੱਬੇ 'ਚ, ਜਿਹਦੇ 'ਚ ਹਵਾ ਨਹੀਂ ਲੱਗਦੀ।
ਤੇ ਲਓ ਜੀ, ਇਹਨਾਂ ਨੂੰ ਆਪਾਂ ਰੋਸਟ ਕਰਨੇ ਰੱਖ ਲੈਂਦੇ ਆ। ਤੇ ਜੇ ਮੈਂ ਉੱਦਾਂ ਹੀ ਵੀਡੀਓ ਛੱਡਦੀ ਤਾਂ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀ ਵੀਡੀਓ, ਤੇ ਫਿਰ ਮੈਂ ਥੋੜ੍ਹੀ ਜਿਹੀ ਵੀਡੀਓ ਫਾਸਟ ਕਰਤੀ ਤੇ ਨਾਲ ਮੈਂ ਕਿਹਾ ਚੱਲ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ। ਤੇ ਪਲੀਜ਼ ਮੈਨੂੰ ਸਾਰੀਆਂ ਭੈਣਾਂ ਨਾ ਕਮੈਂਟਸ ਕਰਕੇ ਜ਼ਰੂਰ ਦੱਸਿਓ ਵੀ ਇਹਨਾਂ ਨੂੰ ਆਪਾਂ ਕਿੰਨੇ ਕੁ ਦਿਨ ਵਾਸਤੇ ਜਿਹੜਾ ਆ ਸਟੋਰ ਕਰ ਸਕਦੇ ਆ, ਹਨਾ, ਵੀ ਬੰਦ ਡੱਬੇ ਦੇ ਵਿੱਚ ਪਾ ਕੇ। ਮੈਂ 4 ਕੁ ਦਿਨ।
ਲਓ ਜੀ, ਰੋਸਟ ਜਿਹੜੇ ਆਪਾਂ ਕਰ ਲਏ। ਅੱਜ ਸਾਰੇ ਕੰਮ ਐਦਾਂ ਹੀ ਕਿਉਂ ਹੁੰਦੇ, ਉਹ ਕਰਮ ਹੋ ਗਿਆ। ਨਾਲੇ ਪਹਿਲਾਂ ਇਹਦੇ ਨਾਲ ਚੱਕਿਆ ਸੀ, ਹਿਲਾਇਆ ਸੀ। ਇਹਨਾਂ ਨੂੰ ਆਪਾਂ ਠੰਡੇ ਹੋਣੇ ਰੱਖ ਲੈਂਦੇ ਆ ਤੇ ਇਹ 'ਚ ਆਪਾਂ ਲਾ ਲਾਂਗੇ ਤੜਕਾ। ਤੇ ਮੈਂ ਪਿਆਜ਼ ਕੱਟ ਲਵਾਂ।
ਤੇ ਲਓ ਜੀ, ਹੁਣ ਆਪਾਂ ਲਾਵਾਂਗੇ ਸਬਜ਼ੀ ਨੂੰ ਤੜਕਾ ਤੇ ਉਹਦੇ ਲਈ ਮੈਂ ਪਿਆਜ਼ ਕੱਟਦੀ ਹਾਂ। ਸਬਜ਼ੀ ਔਰ ਦਾਲ ਦੋਨਾਂ ਦਾ ਤੜਕਾ ਤਿਆਰ ਕਰਨਾ ਤੇ ਬਸ ਦਾਲ ਨੂੰ ਵੀ ਪਿਆਜ਼ ਦਾ ਹੀ ਤੜਕਾ ਲਾ ਦੇਣਾ। ਟਮਾਟਰ ਮੇਰੇ ਕੋਲ ਹੈ ਨਹੀਂ ਸੀਗਾ ਤੇ ਮੈਂ ਕਹਿਣਾ ਵੀ ਭੁੱਲ ਗਈ ਇਹਨਾਂ ਨੂੰ ਟਮਾਟਰ, ਹੈ ਨਾ, ਵੀ ਪਿੰਡ ਗਿਆ ਲੈ ਆਏ। ਸਾਡੇ ਕੋਈ ਵੀ ਚੀਜ਼ ਇੱਦਾਂ ਨਹੀਂ ਹੈ ਨਾ ਵੀ ਇੱਥੇ ਨਹੀਂ ਆਉਂਦਾ ਕੋਈ ਵੀ ਵੇਚਣ ਵਾਲਾ, ਵੀ ਕੋਈ ਵੀ ਚੀਜ਼ ਲੈਣੀ ਹੁੰਦੀ ਹੈ ਤਾਂ ਸਾਨੂੰ ਚਾਹੇ ਉਹ ਦਸੀ ਦੀ ਲੈਣੀ, ਚਾਹੇ ਪੰਜੀ ਲੈਣੀ ਹੈ, ਚਾਹੇ 1000 ਦੀ ਲੈਣੀ ਹੈ, ਪਿੰਡ ਜਾਣਾ ਪੈਂਦਾ, ਸਪੈਸ਼ਲ ਕਹਿਣਾ ਪੈਂਦਾ। ਤੇ ਤਾਂ ਕਰਕੇ ਇੱਥੇ ਪਰਮ ਪਤਾ ਨਹੀਂ ਕੀ ਕਹਿੰਦਾ ਸੀਗਾ, ਕੀ ਪੀਂਦਾ ਸੀ ਪਤਾ ਨਹੀਂ, ਗੜਵੀ ਨੂੰ ਮੂੰਹ ਲਾਈ ਫਿਰਦਾ। ਤੇ ਮੈਂ ਲੱਗੀ ਹੋਈ ਸੀ ਕਿ ਉਹੀ ਜਿਵੇਂ ਤੁਹਾਨੂੰ ਦੱਸਿਆ, ਇੱਥੇ ਨਾਲ ਦਾਲ ਨੂੰ ਤੜਕਾ ਲਾਉਂਗੀ, ਨਾਲੇ ਸਬਜ਼ੀ ਨੂੰ, ਤੇ ਨਾਲੇ ਮੈਂ ਜਿਹੜੇ ਰੋਸਟ ਕਰੇ ਆ ਮਖਾਣੇ। ਇੱਥੇ ਹਜ਼ਾਰ ਵੀ ਪੰਗੇ ਲੈਂਦੇ ਸੀ ਇਹ ਦੋਨੇ ਜਾਣੇ ਮੇਰੇ ਨਾਲ, ਹੈ ਨਾ। ਤੇ ਹਜ਼ਾਰ ਪਤਾ ਨਹੀਂ ਕੀ ਕਰਨ ਆਇਆ ਸੀਗਾ ਕਿਚਨ 'ਚ। ਗਰਮੀ ਬਹੁਤ ਜ਼ਿਆਦਾ ਆ, ਬਹੁਤ ਹੀ ਜ਼ਿਆਦਾ। ਤੇ ਨਾਲ ਦੀ ਨਾਲ ਮੈਂ ਤੜਕਾ ਲਾਈ ਜਾਂਦੀ ਸੀਗੀ ਤੇ ਨਾਲ ਦੀ ਨਾਲ ਮੈਂ ਰੋਸਟ ਕਰਕੇ ਰੱਖ ਲਏ ਤੇ ਦੁੱਧ ਨਾਲ ਰਾਤ ਨੂੰ ਦੇ ਦਿੰਦੀ ਹੁੰਦੀ ਹਾਂ। ਤੇ ਬਾਕੀ ਤੁਸੀਂ ਮੈਨੂੰ ਦੱਸ ਦਿਓ ਹੈ ਨਾ ਵੀ ਇਹ ਇੱਦਾਂ ਹੀ, ਮੈਂ ਤਾਂ ਇੱਦਾਂ ਹੀ ਦੇਖਿਆ ਸੀਗਾ ਵੀ ਇਹਨਾਂ ਨੂੰ ਆਪਾਂ ਦੁੱਧ ਨਾਲ ਖਾ ਸਕਦੇ ਹਾਂ।
ਲਓ ਜੀ, ਟਾਈਮ ਆ ਜਿਹੜਾ 6:30 ਦਾ ਹੋ ਗਿਆ ਤੇ ਸਬਜ਼ੀ ਵੀ, ਆਏ ਹਾਏ ਪਸੀਨਾ ਬਾਹਲਾ ਆ ਗਿਆ। ਕਦੋਂ ਦੀ ਖੜੀ ਰਸੋਈ 'ਚ, ਉੱਪਰੋਂ ਹਰੀਆਂ ਮਿਰਚਾਂ ਕੱਟ ਲਈਆਂ, ਉਹ ਖਾਸਾ ਟਾਈਮ ਨਹੀਂ ਮੇਰੇ ਹੱਥ ਤੋਂ ਜਾਂਦੀਆਂ, ਹੁਣ ਨਹੀਂ ਚੱਕਦੀ ਉਹ ਕੋਲ, ਪਹਿਲਾਂ ਮੇਰਾ ਹੱਥ ਮੱਚ ਗਿਆ। ਸਬਜ਼ੀ ਵੀ ਵਧੀਆ ਰਿੱਝੀ ਜਾਂਦੀ ਆ ਤੇ ਦਾਲ ਵੀ ਬਣ ਗਈ। ਦਾਲ ਪਤਾ ਨਹੀਂ ਕਾਹਤੇ ਊਂ ਹੀ ਲੱਗਦੀ ਆ ਰੁੱਖੀ ਰੁੱਖੀ ਜੀ, ਦੇਖੋ ਤੁਸੀਂ, ਤੁਹਾਨੂੰ ਨਹੀਂ ਲੱਗਦੀ? ਮੈਂ ਤਾਂ ਇਹ 'ਚ ਤੇਲ ਵੀ ਇੰਨਾ ਪਾਇਆ ਸੀ ਰਿੱਝਦੀ 'ਚ ਵੀ, ਹੁਣ ਤੜਕੇ 'ਚ ਵੀ। ਮੈਨੂੰ ਐਂ ਲੱਗਦਾ ਵੀ ਇਹ ਕਾਹਨੂੰ ਕਹਿਣਾ, ਵਧੀਆ ਨਹੀਂ ਬਣੀ।
ਇਹ ਦਾਲ ਤਾਂ ਆਈ ਹੋਈ ਭਾਈ, ਪਤਾ ਨਹੀਂ ਜਿਹੜੀ ਦੁਕਾਨ ਤੋਂ ਨਾ ਉਹ ਫੀਡ ਫੂਡ ਚੱਕਦੇ ਆ, ਉਹਨਾਂ ਦੇ ਉਹ ਸੌਦੇ ਚੱਕਣੇ ਪੈ ਜਾਂਦੇ ਆ ਸਾਨੂੰ ਕਈ ਵਾਰੀ। ਅੱਛਾ, ਸਬਜ਼ੀ ਤਾਂ ਹਜੇ ਰਿੱਝੂਗੀ। ਉਹਨਾਂ ਦੀਆਂ ਦਾਲਾਂ ਨਹੀਂ ਵਧੀਆ ਹੁੰਦੀਆਂ, ਚੱਕਣੇ ਤਾਂ ਪੈ ਜਾਂਦੇ ਆ ਸੌਦੇ। ਫਿਰ ਅਗਲਾ ਕਹਿੰਦਾ ਉਹਨਾਂ ਸਾਰੀ ਚੀਜ਼ ਸਾਤੋਂ ਨਹੀਂ ਲੈ ਕੇ ਜਾਂਦੇ, ਫੀਡ ਕੱਲੀ ਲੈ ਜਾਂਦੇ ਆ। ਅੱਜ ਧਾਰਾਂ ਵੀ ਚੋਲੀਆਂ ਚੋਲੀਆਂ ਜੀ, ਵੇਟ ਨਹੀਂ ਕਰੀ ਮੇਰੀ, ਵੇਟ ਨਹੀਂ ਅਸੀਂ ਕਿਸੇ ਦੀ ਕਰਦੇ। ਚੱਲ ਮੈਂ ਧੂਣੀ ਲਾਉਣੀ। ਹਾਂਜੀ ਬੇਟਾ, 6:30 ਹੋ ਗਏ। ਆਟਾ ਮੇਰਾ ਗੁੰਨਿਆ ਹੋਇਆ, ਆਟਾ ਮੈਂ ਸਵੇਰੇ ਗੁੰਨਿਆ ਸੀਗਾ। ਹਾਂ, ਦਾਲ ਬਣ ਗਈ। ਹਾਂ, ਦਾਲ ਝਿਆਰ ਦੀ ਅੱਜ ਮੈਂ ਫਿਰ ਤਾਂ ਬਣਾਈ ਆ ਕਿਉਂਕਿ ਇਹਨੇ ਦਾਲ ਖਾਣੀ ਆ, ਝਿਆਰ ਨੇ, ਇਹਦੀ ਫੇਵਰਟ ਆ। ਤੇ ਸਾਡੀ ਤੁਹਾਨੂੰ ਪਤਾ ਹੀ ਆ ਰਾਮ ਤੋਰੀਆਂ, ਸਾਡੀ ਫੇਵਰਟ ਰਾਮ ਤੋਰੀ। ਅਮਰੂਦ ਪਿਆ, ਅਮਰੂਦ ਖਾ ਲਵਾਂ? ਚਾ ਧੂਣੇ ਧਾਣੀਆਂ ਲਾਵਾਂ? ਪੱਖਾ ਬੰਦ ਕਰ ਦਈਏ ਭਾਈ, ਵੇਲ ਆਪਾਂ ਨੂੰ ਇਹ ਆਉਣਾ। ਮੈਂ ਰੋਜ਼ ਰੱਬ ਨੂੰ ਕਹਿੰਦੀ ਆ, ਰੱਬਾ ਇੰਨਾ ਮੀਂਹ ਪਾ ਦੇ, ਏਸੀ ਖੜਾ ਦੇ। ਸਾਡਾ ਕਿਹੜਾ ਕੱਲਾ ਖੜੂਗਾ, ਸਾਰਿਆਂ ਦਾ ਹੀ ਖੜੂਗਾ ਵੀ। ਸਾਰੇ ਜਣੇ ਕਿਹਾ ਕਰੋ, ਸਾਰੇ ਜਣੇ ਕਿਹਾ ਕਰੋ। ਗੁੜੂ ਗੁੜੂ ਤਾਂ ਕਰਦਾ ਹੁਣ ਫੇਰ। ਤੇ ਧੂਣੀਆਂ ਲਾ ਦਈਏ। ਧਾਰਾਂ ਚੋਲੀਆਂ ਇਹਨਾਂ ਨੇ। ਸਾਡੇ ਤਾਂ ਗੌਰਾ ਹੀ ਗੌਰਾ, ਗੌਰਾ ਹੀ ਗੌਰਾ, ਸਾਰੀ ਚੀਜ਼ ਬਾਹਰ। ਮਿੱਠੂ ਮੇਰਾ ਪੁੱਤ ਕੀ ਕਰਦਾ? ਰਾਤ ਮੈਂ ਵੱਜੇ ਹੋਏ ਸੀ ਸ਼ਾਇਦ 11, ਮੈਂ ਗੋਹਾ ਮੋੜਨ ਆਈ, ਮੈਂ ਗੋਹਾ ਮੋੜਦੀ ਤੇ ਇੱਥੋਂ ਇਹਨੇ ਮੇਰਾ ਸਾਰਾ ਹੀ ਪੱਲਾ ਮਗਰੋਂ ਮੂੰਹ 'ਚ ਪਾ ਕੇ ਚੱਬਤਾ ਸਾਰਾ ਹੀ। ਮੈਂ ਇੰਨਾ ਔਖਾ ਛਡਾਇਆ ਇਹ ਤਾਂ, ਉਧਰੋਂ ਮੇਰੇ ਹੱਥ 'ਚ ਫੌੜਾ ਗੋਹਾ ਚੱਕਿਆ ਹੋਇਆ, ਉਧਰੋਂ ਇਹਨੇ ਮੇਰਾ ਸਾਰਾ ਪੱਲਾ ਚੱਬਤਾ। ਐਡਾ ਖਰਾਬ ਬੰਦਾ ਇਹ, ਐਡਾ ਖਰਾਬ ਬੰਦਾ ਇਹ, ਐਡਾ ਖਰਾਬ ਬੋਲਦਾ ਬੰਦਾ। ਹੁਣ ਅੱਧੀ ਰਾਤ ਇੱਥੇ ਕੀ ਅਮਰੂਦ ਲੱਭਦਾ? ਅਮਰੂਦ ਅੰਦਰ ਪਏ ਨੇ। ਅਮਰੂਦ ਇਸ ਵਾਰ ਉੱਕਣ ਨਹੀਂ ਹੈਗੇ, ਉਹ ਨਹੀਂ ਹੋਏ, ਪੱਕੇ ਨਹੀਂਗੇ। ਕਦੇ ਕਦੇ ਗੱਲ ਨਹੀਂ ਆਉਂਦੀ ਮੈਨੂੰ, ਕਦੇ ਕਦੇ ਗੱਲ ਨਹੀਂ।
ਉਹ ਜਾਮਣ ਦਾ ਬੂਟਾ ਚਾਹੀਦਾ ਹੋਵੇ ਲੈ ਜਾਵੇ।
ਕਾਹਦਾ?
ਜਾਮਣ ਦਾ ਬੂਟਾ।
ਜਾਮਣਾ ਦੇ ਬੂਟੇ ਲੈ ਜਾਓ ਬਈ, ਵਾਧੂ ਨੇ। ਅਮਰੂਦ ਦੇ ਵੀ ਹੋ ਜਾਣੇ ਨੇ ਵਾਧੂ ਅਮਰੂਦ ਦੇ।
ਆਹ ਪਤਾ ਨੀ ਕੀ ਹੋ ਗਿਆ।
ਮੈਂ ਰੋਜ਼ ਐਂ ਕਰਕੇ ਦੇਖ ਕੇ ਜਾਂਦੀ ਹਾਂ। ਅੱਜ ਤਾਂ ਫਿਰ ਮੈਂ ਸਵੇਰੇ ਆਈ ਹੋਈ ਨਹੀਂ। ਹਾਏ, ਆ ਦੇਖੋ, ਇੱਟਾਂ ਵਰਗੇ ਕੈੜੇ ਪਏ ਨੇ।
ਇਹ ਅੰਬ ਵੀ ਹੋਇਆ ਹੋਇਆ, ਅੰਬ ਤੇ ਤਜਰਬਾ ਕਰਕੇ ਦੇਖ।
ਵੀਰੇ, ਇੱਕ ਸ਼ਾਰਟ ਵੀਡੀਓ ਬਣਾ ਦੇ, ਬਣਾ ਦੇ, ਹੁਣ ਬਣਾ ਦੇ।
ਆਹ ਕੀ ਹੋਇਆ ਹੋਇਆ?
ਹੈ ਕੀ ਇਹ ਪਤਾ ਨਹੀਂ, ਮੈਂ ਆਪ ਖੜ ਜਾ, ਵੀਡੀਓ 'ਚ ਪੁੱਛਦੇ ਆਪਾਂ ਸਾਰੇ ਜਣੇ, ਦੱਸਿਓ ਵੀ ਉਹ ਕੀ ਚੀਜ਼ ਆ।
ਆਹੋ, ਇਹ ਕੀ?
ਪਿੱਛੇ ਤਾਂ ਇਹਨੂੰ ਕਹਿੰਦੇ ਆ ਚਲਾਈ, ਚਲਾਈ ਦਾ ਜਿਹਦਾ ਸਾਗ ਬਣਦਾ। ਚਲ ਮੈਂ ਦਿਖਾਉਣੀ ਆ ਤੁਹਾਨੂੰ। ਮੇਰਾ ਗੈਸ ਵੀ ਚੱਲਦਾ, ਯਾਦ ਰੱਖਿਓ, ਮੈਨੂੰ ਯਾਦ ਕਰਾ ਦਿਓ, ਗੈਸ ਚੱਲਦਾ ਅੰਦਰ।
ਆਹੋ ਜੀ, ਬਹੁਤ ਗਈ। ਮੈਂ ਕਰਵਾਉਂਗਾ ਇਹ।
ਆਹ ਦੇਖਿਓ, ਆਹ ਦੱਸਿਓ ਵੀ ਕੀ ਚੀਜ਼ ਆ, ਹਨਾ। ਆਹ ਦੇਖੋ, ਕੀ ਕਹਿੰਦੇ ਆ ਇਹਨੂੰ। ਉਹ ਦੇਖੋ, ਉੱਥੋਂ ਤੇ ਲੈ ਕੇ ਇੱਥੇ ਤੱਕ ਆਪੇ ਹੀ ਹੋ ਗਿਆ ਇਹ। ਇਹ ਪਹਿਲੀ ਵਾਰੀ ਹੋਇਆ ਆਪਣੇ, ਹਨਾ।
ਦੱਸ।
I think first floor ਹੋਊਗਾ।
I think ਹਾਂ।
ਆ ਜਾਓ, ਤੁਹਾਨੂੰ ਹੋਰ ਪੌਦੇ।
ਹੋਰ ਪੌਦੇ ਕਿੱਥੇ ਨੇ? ਅੱਜ ਮੇਰੀ ਵੀਡੀਓ ਕਦੋਂ ਦੀ ਚਲਾਈ ਹੈ, ਪਤਾ ਨਹੀਂ ਕਿੱਡੀ ਕੁ ਹੋ ਗਈ ਹੋਊ। ਗਾਰਾ।
ਮੰਮੀ।
ਹਾਂ।
ਤੇਰਾ ਉਹ ਵੀ ਚੱਲਦਾ ਗੈਸ।
ਮੰਮੀ ਗੈਸ ਚੱਲਦਾ, ਗੈਸ ਤਾਂ ਤੇਰੀ ਉਹ ਸਬਜ਼ੀ ਆ, ਜਿੰਨੀ ਰਿੱਝੂਗੀ ਉਨੀ ਵਧੀਆ ਬਣ ਜੂ।
ਦੁੱਧ ਪਾਇਆ?
ਦੇਖ ਜਾਮਣਾ ਹੀ ਜਾਮਣਾ, ਜਾਮਣਾ ਹੀ ਜਾਮਣਾ ਜੰਮੀਆਂ ਹੋਈਆਂ।
ਦੁੱਧ ਉਹ ਚ
ਲੈ ਜਾਓ ਭਾਈ ਜਿਹਨੇ ਲੈ ਕੇ ਜਾਣੀਆਂ ਨੇ, ਵਾਧੂ ਜਾਮਣਾ ਦਾ ਮੇਲਾ ਲੱਗਿਆ ਹੋਇਆ, ਲੈ ਜਾਓ।
ਵਿਚਾਰਾ ਇਹ ਚ ਹੋਣਾ ਕਿਸੇ ਕਿਸੇ ਨੇ, ਕਿਸੇ ਨੇ ਹੀ ਹੋਣਾ, ਕਿਸੇ ਨੇ।
ਕਿਹਨੇ ਹੋਣਾ ਇੱਥੇ? ਕਿਸੇ ਨੇ ਨਹੀਂ ਹੋਣਾ। ਇੱਕ ਜਿਹੜਾ ਹੋ ਗਿਆ ਹੁਣ ਬਸ ਉਹੀ ਬਹੁਤ ਆ, ਹੁਣ ਇੱਕ ਵੀ ਨਹੀਂ ਜਾਮਣ।
ਬਾਪ ਇਸ ਇਨਕਾ।
ਕਿੱਥੇ ਲਾਤੇ ਉਹ ਬੂਟੇ?
ਅੱਗੇ ਅੱਗੇ।
ਵੱਡਾ ਵੱਡਾ ਹਰਾ ਮਕਾ ਤਾਂ ਓਏ। ਹਾਏ ਗਾਰਾ।
ਆਪਾਂ ਨੇ ਤਾਂ ਬੰਦ ਆ।
ਚੱਲਦਾ।
ਆਹ ਦੇਖੋ, ਨਿਊ ਪੱਤੇ ਕੱਢ ਲਏ। ਇਹ ਪਤਾ ਨਹੀਂ ਕਾਹਦਾ ਦਰਖਤ ਆ।
ਹਾਂ, ਪਤਾ ਨਹੀਂ, ਮੈਨੂੰ ਤਾਂ ਐਂ ਲੱਗਿਆ ਤੇਰੀ ਭੂਆ ਕਹਿੰਦੀ ਸਫੈਦਾ, ਮੈਂ ਵੀ ਕਹਤਾ ਸਫੈਦਾ, ਪਤਾ ਉਹਨੂੰ ਵੀ ਨਹੀਂ ਸੀਗਾ।
ਧੱਕੇ ਨਾਲ ਪਤਾ ਨਹੀਂ।
ਹਾਂ, ਧੱਕੇ ਨਾਲੇ ਮੈਂ ਕਹਤਾ ਮਾ ਸਫੈਦੇ, ਪਤਾ ਨਹੀਂ ਕਾਹਦਾ, ਦੇਖੀ ਜਾਊ ਚੱਲ।
ਫਲਾਂ ਵਾਲੇ ਨੇ ਬੂਟੇ। ਅੱਛਾ ਫੁੱਲ।
ਹਾਏ ਗਾਰਾ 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 ਗਾਰਾ। ਲੈ ਕੇ ਉਹ ਬਣਾ ਦੇ ਸ਼ਾਰਟ ਵੀਡੀਓ।